ਟਰਾਂਸਪੋਰਟ ਮੰਤਰੀ ਸਾਹਿਬ ਨੇ ਆਪਣੇ ਘਰ ਦੀ ਜਿਹੜੀ ਸੜਕ ਆ ਉਹ ਬਣਾ ਲਈ ਆ। ਉਹ ਉਹਨੂੰ ਨਿਗਾਹ ਆ ਗਈ ਕਿ ਮੈਂ ਆਪਣੇ ਘਰ ਨੂੰ ਲੰਘਣਾ ਤੇ ਮੇਰੀ ਗੱਡੀ ਟੋਇਆਂ 'ਚ ਵੱਜੂਗੀ, ਬੁੜਕਦੀ ਆ। ਇਹ ਕਿ ਬਦਲਾਅ ਇਹ ਹੈ ਕਿ ਆਪਣੇ ਆਪਣੇ ਘਰ ਦਾ ਕੰਮ ਕਰ ਲਓ, ਦੂਜੇ ਦਾ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਜਿਹੜਾ ਕੋਈ ਇੰਟਰਵਿਊ ਦਿੰਦਾ ਉਹਨੂੰ ਕਹਿਣਗੇ ਤੇਰੀ ਲੱਤਾਂ ਤੋੜਾ ਦਾਂਗੇ, ਇਹਨੇ ਇੰਟਰਵਿਊ ਦਿੱਤੀ ਆ। ਮੈਂ ਨਹੀਂ ਡਰਦਾ।
ਮੰਤਰੀ ਲਾਲਜੀਤ ਭੁੱਲਰ ਦੇ ਵਿਕਾਸ ਕਾਰਜ ਸਿਰਫ ਆਪਣੇ ਘਰ ਤੱਕ, patti ਸ਼ਹਿਰ ਦੀਆਂ ਟੁੱਟੀਆਂ ਸੜਕਾਂ ਤੇ ਮੰਤਰੀ ਲਾਲਜੀਤ ਭੁੱਲਰ ਦਾ ਨਹੀਂ ਕੋਈ ਧਿਆਨ। ਵਿਕਾਸ ਸੰਬੰਧੀ ਵੱਡੇ ਵੱਡੇ ਦਾਅਵੇ ਕਰਨ ਵਾਲਾ ਪੰਜਾਬ ਦਾ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਸਾਰੇ ਦਾਅਵੇ ਫੇਲ। ਮੰਤਰੀ ਲਾਲਜੀਤ ਭੁੱਲਰ ਦੇ ਵਿਕਾਸ ਕਾਰਜ ਆਪਣੇ ਘਰ ਤੱਕ ਸੀਮਿਤ। ਮੰਤਰੀ ਲਾਲਜੀਤ ਭੁੱਲਰ ਨੇ ਆਪਣੇ ਘਰਾਂ ਨੂੰ ਬਣਾਈਆਂ ਪੱਕੀਆਂ ਸੜਕਾਂ ਤੇ ਗਲੀਆਂ, ਜਦਕਿ ਸ਼ਹਿਰ ਵਿੱਚ ਲੰਮੇ ਸਮੇਂ ਤੋਂ ਕਈ ਸੜਕਾਂ ਪਈਆਂ ਹਨ ਟੁੱਟੀਆਂ। ਪਰ ਪਿਛਲੇ ਲੰਮੇ ਸਮੇਂ ਤੋਂ ਮੰਤਰੀ ਲਾਲਜੀਤ ਭੁੱਲਰ ਨੇ ਸ਼ਹਿਰ ਦੀਆਂ ਸੜਕਾਂ ਦਾ ਨਹੀਂ ਕਰਵਾਇਆ ਕੋਈ ਵਿਕਾਸ। ਤੁਸੀਂ ਵੀ ਵੇਖੋ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਸ਼ਹਿਰ patti ਦੇ ਵਿਕਾਸ ਕਾਰਜ।
ਕੁਮਾਰ ਪੰਦਰਾਂ ਵਾਰਡ ਦੇ ਮੇਰੇ ਘਰ ਦੇ ਕਾਉਂਸਲਰ ਨੇ, ਇਹ ਵਾਰਡ ਪੰਦਰਾਂ ਪੈਂਦੀ ਆ। ਤੇ ਮੈਂ ਤੁਹਾਨੂੰ ਇਹ ਤੁਹਾਡੇ ਰਾਹੀਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਸੜਕ ਦੋ ਸਾਲ ਤੋਂ ਉੱਤੇ ਹੋ ਗਿਆ ਟੁੱਟੀ ਹੋਈ ਸਾਰੀ, ਬਹੁਤ ਮੰਦੀ ਹਾਲਤ ਹੈ ਸੜਕ ਦੀ। ਤੁਸੀਂ ਵੇਖ ਸਕਦੇ ਜੇ ਕਿ ਆਹ ਬੰਦਾ ਬੱਚੇ ਲੈ ਕੇ ਜਾ ਰਿਹਾ ਵਾ ਤੇ ਕਦੇ ਵੀ ਸਕੂਟਰੀ ਸਲਿੱਪ ਹੋ ਸਕਦੀ ਹੈ ਤੇ ਬੱਚਿਆਂ ਦਾ ਐਕਸੀਡੈਂਟ ਹੋ ਕੇ ਸੱਟ ਲੱਗ ਸਕਦੀ ਹੈ। ਦੂਜੀ ਗੱਲ ਹੋਰ ਕਿ ਮੰਤਰੀ ਸਾਹਿਬ ਨੇ, ਟਰਾਂਸਪੋਰਟ ਮੰਤਰੀ ਸਾਹਿਬ ਨੇ ਆਪਣੇ ਘਰ ਦੀ ਜਿਹੜੀ ਸੜਕ ਆ ਉਹ ਬਣਾ ਲਈ ਆ। ਉਹ ਉਹਨੂੰ ਨਿਗਾਹ ਆ ਗਈ ਕਿ ਮੈਂ ਆਪਣੇ ਘਰ ਨੂੰ ਲੰਘਣਾ ਤੇ ਮੇਰੀ ਗੱਡੀ ਟੋਇਆਂ 'ਚ ਵੱਜੂਗੀ, ਬੁੜਕਦੀ ਆ। ਇਹ ਜਿਹੜੇ ਜਨਤਾ ਲੰਘਣੀ ਆ ਰੋਜ਼, ਬਹੁਤ ਜ਼ਿਆਦਾ ਨਿੱਕੇ ਨਿੱਕੇ ਸਕੂਲ ਦੇ ਬੱਚੇ ਲੰਘਣੇ ਆ, ਇਹਦਾ ਧਿਆਨ ਨਹੀਂ ਆਇਆ। ਇਹ ਬਦਲਾਅ ਆ, ਬਦਲਾਅ ਬਦਲਾਅ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਬਦਲਾਅ ਇਹ ਹੈ ਕਿ ਆਪਣੇ ਆਪਣੇ ਘਰ ਦਾ ਕੰਮ ਕਰ ਲਓ, ਦੂਜੇ ਦਾ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਜਿੱਦਾਂ ਕਿ ਤੁਹਾਨੂੰ ਜਾਣਕਾਰੀ ਹੋਊਗੀ ਕਿ ਜਦੋਂ ਸਰਕਾਰ 'ਚ ਮੰਤਰੀ ਨਹੀਂ ਹੈਗਾ ਸੀ ਤੇ ਮੀਂਹ ਪੈਂਦੇ ਹੁੰਦੇ ਸੀ ਤੇ ਇਹੋ ਹੀ ਮੰਤਰੀ ਮੈਕ ਫੜ ਕੇ ਥਾਣੇ ਦੇ ਕੋਲ ਪਜਾਮਾ ਟੁੰਗ ਕੇ ਤੇ ਤੁਰਿਆ ਜਾਂਦਾ ਸੀ ਕਿ ਸਰਕਾਰਾਂ ਕੰਮ ਨਹੀਂ ਕਰਦੀਆਂ ਕੁਛ। ਤੇ ਮੈਂ ਹੁਣ ਪੁੱਛਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਕਿ ਤੁਸੀਂ ਸਰਕਾਰ ਦੇ ਵਿੱਚ ਜੇ ਤੇ ਤੁਸੀਂ ਹੁਣ ਦੱਸੋ, ਉੱਥੇ ਸਪੀਕਰ ਲੈ ਕੇ ਗਏ ਜੇ ਜਦੋਂ ਪਾਣੀ ਖਲੋਂਦਾ? ਉੱਥੇ ਕਿਸੇ ਜਨਤਾ ਦਾ ਹੱਲ ਪੁੱਛਿਆ ਪਾਣੀ ਖਲੋਂਦਾ? ਇੱਥੇ ਕਿਸੇ ਜਨਤਾ ਦਾ ਹੱਲ ਪੁੱਛਿਆ ਸੜਕ ਟੁੱਟੀ ਹੋਈ ਆ? ਤੇ ਕਿ ਇੱਥੇ ਜਿਹੜੇ ਦੁਕਾਨਦਾਰ ਆ ਵਿਚਾਰੇ, ਇਹ ਰੋੜਾ ਬੁੜਕ ਕੇ ਇਹਨਾਂ ਦੁਕਾਨਦਾਰਾਂ ਦੇ ਮੱਥੇ ਤੇ ਵੱਜ ਕੇ ਮੌਤ ਵੀ ਹੋ ਸਕਦੀ ਆ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵਾਂ ਤੇ ਬਹੁਤ ਜਲਦੀ ਤੋਂ ਜਲਦੀ ਇਹ ਸੜਕ ਬਣਾਈ ਜਾਵੇ।
ਆਮ ਪਾਰਟੀ ਕਾਫੀ ਦਾਅਵੇ ਕਰ ਰਹੀ ਹੈ ਕਿ ਬਦਲਾਅ ਦੀ ਕਿਰਨ, ਵਿਕਾਸ, ਤਾਂ ਤੁਸੀਂ ਕੀ ਕਹੋਗੇ ਵਿਕਾਸ ਬਾਰੇ, ਖਾਸ ਕਰਕੇ patti ਦੀ ਗੱਲ ਕਰ ਲਈ ਕਿ ਟਰਾਂਸਪੋਰਟ ਮੰਤਰੀ ਕੋਲ ਦੋ ਅਹੁਦੇ ਹੈ patti ਦੇ ਵਿੱਚ?
ਤੁਸੀਂ ਤੁਸੀਂ ਨਵ ਜੀ, ਮੈਨੂੰ ਤੁਸੀਂ ਪੱਤਰਕਾਰ ਜੇ, ਤੁਸੀਂ ਮੈਨੂੰ ਕਦੇ ਵੀ ਸਰਕਾਰ ਦੇ ਵਿੱਚ ਕੰਮ ਹੋਇਆ ਵਿਖਾ ਦਿਓ ਤੇ ਫਿਰ ਤੁਸੀਂ ਕਹਿ ਦਿਓ ਰਾਜੂ ਤੂੰ ਗਲਤ ਆ। ਕੋਈ ਇੱਕ ਇੱਟ ਵੀ ਲੱਗੀ ਹੋਵੇ patti ਸ਼ਹਿਰ ਦੇ ਵਿੱਚ, ਮੈਨੂੰ ਵਿਖਾ ਦਿਓ ਤਿੰਨ ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ, ਦੱਸ ਦਿਓ। ਹਾਂ, ਤੋੜ ਭੰਨ ਤੋਂ ਬਗੈਰ ਕੁਛ ਨਹੀਂ ਕੀਤਾ, ਪਰਚਿਆਂ ਤੋਂ ਕੁਛ ਨਹੀਂ ਕੀਤਾ। ਜਿਹੜਾ ਕੋਈ ਇੰਟਰਵਿਊ ਦਿੰਦਾ ਉਹਨੂੰ ਕਹਿਣਗੇ ਤੇਰੀ ਲੱਤਾਂ ਤੋੜਾ ਦਾਂਗੇ, ਇਹਨੇ ਇੰਟਰਵਿਊ ਦਿੱਤੀ ਆ। ਮੈਂ ਨਹੀਂ ਡਰਦਾ, ਮੈਂ ਅੱਗੇ ਨਸ਼ਿਆਂ ਦੇ ਬਰਖਲਾਫ ਵੀ ਬੋਲਿਆ ਸੀ ਤੇ ਉਦੋਂ ਵੀ ਮੈਨੂੰ ਪਤਾ ਲੱਗਾ ਸੀ ਕਿ ਕਿਹਾ ਗਿਆ ਸੀ ਕਿ ਰਾਜੂ ਨੂੰ ਐਂ ਕਰ ਦਿਓ ਤੇ ਇਉਂ ਕਰ ਦਿਓ। ਮੈਂ ਹੁਣ ਵੀ ਇੰਟਰਵਿਊ ਦੇ ਰਿਹਾ, ਮੈਂ ਡਰਦਾ ਨਹੀਂ ਹੈਗਾ, ਠੀਕ ਆ। ਜਿਹੜੀ ਸੱਚੀ ਗੱਲ ਉਹ ਮੈਂ ਕਹੂੰਗਾ ਤੇ ਕਹਿੰਦਾ ਰਹੂੰਗਾ।